ਹੈਲੋ ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਨਾ ਬਹੁਤ ਸੋਹਣੇ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ, ਤੇ ਪ੍ਰਾਈਸ ਵੀ ਇਹਨਾਂ ਦੇ ਬਿਲਕੁਲ ਅਸੀਂ ਘੱਟ ਰੱਖੇ ਨੇ ਕਿਉਂਕਿ ਕਸਟਮਰ ਨੂੰ ਲੈਣ ਵਿੱਚ ਕੋਈ ਦਿੱਕਤ ਨਾ ਆਵੇ। ਤੇ ਤੁਸੀਂ ਇਹ ਸੂਟ ਨਾ ਸਕਰੀਨਸ਼ਾਟ ਲੈ ਕੇ ਪ੍ਰਾਈਸ ਪੁੱਛ ਸਕਦੇ ਹੋ WhatsApp ਦੇ ਉੱਪਰ। ਤੇ ਜੇ ਤੁਹਾਨੂੰ ਇਹ ਸੂਟ ਪਸੰਦ ਆਏ ਜੀ ਤੇ ਤੁਸੀਂ ਆਰਡਰ ਦੇ ਸਕਦੇ ਹੋ। ਤੇ ਬਾਕੀ ਡਿਜ਼ਾਈਨਿੰਗ ਵਗੈਰਾ ਜੇ ਤੁਸੀਂ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਫੈਬਰਿਕ ਆਪਾਂ ਦੱਸਾਂਗੇ ਤੁਹਾਨੂੰ, ਦੁਪੱਟੇ ਦੱਸਾਂਗੇ ਜੀ ਕਿਹੜੇ ਲਗਾਏ ਨੇ ਆਪਾਂ ਨੇ, ਤੇ ਸਾਰੀ ਆਪਾਂ ਤੁਹਾਨੂੰ ਡਿਟੇਲ ਦਵਾਂਗੇ ਵੀਡੀਓ ਦੇ ਵਿੱਚ। ਤੇ ਤੁਸੀਂ ਦੱਸਿਓ ਜੀ ਅੱਜ ਵਾਲੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਸੂਟ। ਬਾਕੀ ਨਾ ਫੋਟੋ ਦੇ ਵਿੱਚ ਜਿਹੜੇ ਮਤਲਬ ਵੀਡੀਓ ਚੱਲਦੀ ਹੁੰਦੀ ਆ ਉਹਦੇ ਵਿੱਚ ਥੋੜ੍ਹਾ ਕਲਰ ਦਾ 19-21 ਦਾ ਫਰਕ ਆ ਜਾਂਦਾ ਹੁੰਦਾ। ਤੇ ਸੂਟ ਬਾਕੀ ਆਪਾਂ ਇੱਕ ਨੰਬਰ ਬਣਾਉਂਦੇ ਹਾਂ। ਠੀਕ ਹੈ ਜੀ, ਇਹ ਬਹੁਤ ਹੀ ਸੋਹਣਾ ਪੀਚ ਕਲਰ ਹੈ। ਠੀਕ ਹੈ, ਇਹ ਘੇਰੇ ਦਾ ਕੰਮ ਆ ਗਿਆ। ਤੇ ਇਹ ਹੁਸ਼ਿਆਰਪੁਰ ਤੋਂ ਆਂਟੀ ਨੇ ਸਾਡੇ ਤੋਂ ਕਰਵਾਉਂਦੇ ਰਹਿੰਦੇ ਨੇ ਉਹ ਸੂਟ ਰੈਡੀ, ਤੇ ਬਹੁਤ ਸੋਹਣਾ ਉਹਨਾਂ ਨੇ ਸੂਟ ਰੈਡੀ ਕਰਵਾਇਆ। ਘੇਰੇ ਦਾ ਕੰਮ ਆ ਗਿਆ। ਇਹ ਮੈਂ ਇੰਸਟਾਗ੍ਰਾਮ 'ਤੇ ਵੀ ਅਸੀਂ ਵੀਡੀਓ ਕਰਦੇ ਹੁੰਦੇ ਹਾਂ ਅਪਲੋਡ, ਤੁਸੀਂ ਇੰਸਟਾਗ੍ਰਾਮ 'ਤੇ ਇਹਨਾਂ ਦੀ ਫੁੱਲ ਵੀਡੀਓ ਮਤਲਬ ਜਿਹੜੀ ਰੀਲਸ ਆਪਾਂ ਪਾਉਂਦੇ ਹਾਂ ਡਿਟੇਲ ਚੈੱਕ ਕਰ ਸਕਦੇ ਹੋ, ਤੇ ਫੋਟੋਆਂ ਵੀ ਤੁਹਾਨੂੰ ਉਹਦੇ ਉੱਪਰ ਮਿਲ ਜਾਣਗੀਆਂ। ਫਿਨਿਸ਼ਿੰਗ ਚੈੱਕ ਕਰ ਲਓ ਜੀ ਤੁਸੀਂ ਵਰਕ ਦੀ, ਮਸ਼ੀਨ ਵਰਕ ਕੀਤਾ ਹੋਇਆ, ਨੈਚੁਰਲ ਕਰੇਪ ਦਾ ਫੈਬਰਿਕ ਹੈ। ਤੇ ਉੱਪਰ ਦੇਖੋ ਤੁਹਾਨੂੰ ਬੂਟੀਆਂ ਮਿਲ ਜਾਣਗੀਆਂ। ਜਿਵੇਂ ਲਾਈਟ ਕਲਰ ਸੀਗਾ ਸੂਟ ਦਾ ਤੇ ਆਪਾਂ ਨੇ ਥੋੜ੍ਹੇ ਜਿਹੇ ਥੋੜ੍ਹੇ ਥੋੜ੍ਹੇ ਡਾਰਕ ਲਾ ਕੇ ਕਲਰ ਤੇ ਬਹੁਤ ਸੋਹਣਾ ਆਪਾਂ ਨੂੰ ਰੈਡੀ ਕਰ ਦਿੱਤਾ। ਇਹ ਆ ਗਿਆ ਜੀ ਬਾਜੂ ਦਾ ਕੰਮ, ਬਹੁਤ ਪਿਆਰਾ ਮਸ਼ੀਨ ਦਾ ਕੰਮ ਕੀਤਾ ਹੋਇਆ ਸਾਰਾ ਇਹਦੇ ਉੱਪਰ। ਠੀਕ ਹੈ ਜੀ, ਇਹਦੇ ਨਾਲ ਕੀਤਾ ਹੋਇਆ ਆਪਾਂ ਨੇ ਚਨੌਨ ਦਾ ਦੁਪੱਟਾ, ਦੁਪੱਟਾ ਵੀ ਆਪਾਂ ਨੇ ਸੇਮ ਕਲਰ ਦਾ ਕੀਤਾ ਹੋਇਆ। ਬਾਕੀ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਸੇਮ ਕਲਰ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਟਾਈ ਡਾਈ ਦੁਪੱਟਾ ਕਰਾਉਣਾ ਚਾਹੁੰਦੇ ਹੋ ਜਾਂ ਫਿਰ ਟਾਈ ਡਾਈ ਲੈਸ ਲਗਵਾਉਣਾ ਚਾਹੁੰਦੇ ਹੋ। ਠੀਕ ਹੈ ਜੀ, ਬਾਕੀ ਟਾਈ ਡਾਈ ਲੈਸ ਉਦੋਂ ਲੱਗੂਗੀ ਜਦੋਂ ਆਪਾਂ ਨੂੰ ਪ੍ਰੋਪਰ ਕਲਰ ਕਢਾਈ ਦੇ ਵਿੱਚ ਮਿਲਣਗੇ। ਕਈ ਵਾਰੀ ਐਂ ਵੀ ਕਈ ਚੀਜ਼ ਨਹੀਂ ਮਿਲਦੀ ਹੁੰਦੀ। ਠੀਕ ਹੈ, ਇਹ ਦੁਪੱਟਾ ਆ ਗਿਆ ਜੀ, ਬਹੁਤ ਹੀ ਪਿਆਰਾ ਪਿਆਰੀ ਜਿਹੀ ਆਪਾਂ ਨੇ ਇਹਨੂੰ ਲੈਸ ਦਿੱਤੀ ਹੋਈ ਹੈ ਮੋਰ ਪੰਖੀ ਕਲਰ ਦੀ। ਠੀਕ ਹੈ, ਲੈਸ ਦੀ ਜਿਹੜੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਪਿਆਰਾ ਦੇਖੋ ਇਹ ਸੂਟ ਬਣਿਆ ਹੋਇਆ, ਪੁੱਠਾ ਹੋ ਗਿਆ ਇਹ ਇੱਧਰ। ਦੇਖੋ ਇਹ ਆਪਾਂ ਨੇ ਲੈਸ ਜਿਹੜੀ ਉਹ ਵੀ ਗੁੰਮ ਲਗਾਈ ਹੋਈ ਹੈ ਤੇ ਇਹਦੀ ਵੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਜੇ ਤੁਸੀਂ ਸੂਟ ਸਟਿਚਿੰਗ ਲੈਣਾ ਚਾਹੁੰਦੇ ਹੋ ਜੀ ਫਿਰ ਤੁਹਾਨੂੰ ਨਾਪ ਭੇਜਣਾ ਪਊਗਾ। ਤੇ ਬਾਕੀ ਪੇਮੈਂਟ ਮੈਥਡ ਇੱਦਾਂ ਹੈ ਜੀ ਵੀ ਤੁਸੀਂ ਹਾਫ ਪੇਮੈਂਟ ਐਡਵਾਂਸ ਕਰਨੀ ਪਊਗੀ ਤੁਹਾਨੂੰ, ਹਾਫ ਜਿਵੇਂ ਆਪਣੇ ਸੂਟ ਇਹ ਰੈਡੀ ਹੋ ਗਏ, ਹੁਣ ਆਪਾਂ ਨੇ ਕਸਟਮਰ ਨੂੰ ਫੋਟੋ ਭੇਜ ਦਿੱਤੀ ਤੁਹਾਡੇ ਸੂਟ ਰੈਡੀ ਨੇ, ਬਾਕੀ ਦੀ ਪੇਮੈਂਟ ਕਰ ਦਿਓ ਤੇ ਆਪਾਂ ਤੁਹਾਡਾ ਕੋਰੀਅਰ ਲਗਾ ਦਿੰਦੇ ਹਾਂ। ਠੀਕ ਹੈ ਜੀ, ਇੱਦਾਂ ਹੁੰਦਾ ਬੁਟੀਕ ਦਾ ਕੰਮ। ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ ਵੀ, ਤੇ ਇਹ ਸੂਟ ਆਪਣਾ ਅਨਸਟਿਚ ਹੀ ਜਾਊਗਾ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਤੁਸੀਂ ਸੂਟ ਅਨਸਟਿਚ ਵੀ ਲੈ ਸਕਦੇ ਹੋ ਤੇ ਆਪਣਾ ਸਟਿਚਿੰਗ ਵੀ ਕਰਵਾ ਸਕਦੇ ਹੋ।
ਇਹ ਵੀ ਆਪਾਂ ਨੇ ਸੇਮ ਨੈਚੁਰਲ ਕਰੇਪ ਦਾ ਕੀਤਾ ਹੋਇਆ ਸੂਟ ਤੇ ਇਹ ਵੀ ਸਿੰਪਲ ਸੋਬਰ ਜਿਹੇ ਸੂਟ ਨੇ, ਦੇਖੋ ਜ਼ਿਆਦਾ ਵਰਕ ਨਹੀਂ ਹੈਗਾ। ਇਹ ਜਿਹੜਾ ਫਲਾਵਰ ਤੁਹਾਨੂੰ ਦਿਖ ਰਹੇ ਨੇ ਜੀ, ਇਹ ਘੇਰੇ ਦੇ ਕਾਰਨਰ ਤੇ ਆਉਣਗੇ, ਠੀਕ ਹੈ। ਦੋ ਹੀ ਫਲਾਵਰ ਨੇ ਘੇਰੇ ਦੇ ਉੱਪਰ। ਇਹ ਸੇਮ ਫਲਾਵਰ ਜਿਹੜਾ ਬਾਜੂ ਦੇ ਉੱਪਰ ਆ ਜਾਊਗਾ ਤੇ ਬਹੁਤ ਹੀ ਆਪਾਂ ਨੇ ਪਿਆਰੇ ਜਿਹੇ ਕਲਰ ਹਨਾ, ਜਿਵੇਂ ਸਿਆਣੇ ਪਾਉਂਦੇ ਨੇ, ਤੇ ਨਾ ਜ਼ਿਆਦਾ ਜ਼ਿਆਦਾ ਵੀ ਲਾਈਟ ਜੇ ਆਪਾਂ ਲਾਉਂਦੇ ਤਾਂ ਸੂਟ ਜਿਵੇਂ ਲਾਈਟ ਸੀਗਾ ਉਹਦੇ ਉੱਪਰ ਜਚਣੇ ਨਹੀਂ ਸੀਗੇ। ਤੇ ਨਾਲ ਦੇ ਇਹਦੇ ਆਪਾਂ ਨੇ ਦੁਪੱਟਾ ਰੱਖਿਆ। ਇਹਨਾਂ ਆਹ ਔਰੇਂਜ ਕਲਰ ਹੈ, ਰਸਟ ਰਸਟ ਜਿਹਾ ਕਲਰ ਹੈ, ਕਿਤੇ ਤੁਸੀਂ ਸੋਚੋ ਵੀ ਔਰੇਂਜ ਕਲਰ ਲਾਤਾ ਸਿਆਣਿਆਂ ਦੇ ਸੂਟ ਤੇ, ਤੇ ਫੋਟੋ ਦੇ ਵਿੱਚ ਥੋੜ੍ਹਾ ਲੱਗਦਾ ਹੋਊਗਾ, ਤੇ ਰਸਟ ਕਲਰ ਹੈ ਪ੍ਰੋਪਰ, ਠੀਕ ਹੈ ਜੀ। ਇਹਦੇ ਨਾਲ ਵੀ ਆਪਾਂ ਨੇ ਚਨੌਨ ਦਾ ਦੁਪੱਟਾ ਰੱਖਿਆ ਤੇ ਨੈਚੁਰਲ ਕਰੇਪ ਦਾ ਫੈਬਰਿਕ ਹੈ। ਤੇ ਜੇ ਤੁਹਾਨੂੰ ਸੂਟ ਇਹ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਇਹ ਵੀ ਮਸ਼ੀਨ ਵਰਕ ਦਾ ਸੀਗਾ ਸੂਟ। ਤੇ ਨੈਕਸਟ ਤੁਹਾਨੂੰ ਦਿਖਾਉਂਦੇ ਹਾਂ ਜੀ ਸ਼ਿਮਰ ਫੈਬਰਿਕ ਦੇ ਉੱਪਰ। ਬਹੁਤ ਪਿਆਰਾ ਇਹ ਵੀ ਸੂਟ ਰੈਡੀ ਹੋਇਆ। ਇਹ ਵੀ ਆਪਣਾ ਸੂਟ ਅਨਸਟਿਚ ਹੀ ਜਾਊਗਾ। ਇਹਦਾ ਜਿਹੜਾ ਫੁੱਲ ਫਰੰਟ ਹੈ ਜੀ, ਸਾਰਾ ਆਪਾਂ ਨੇ ਮਸ਼ੀਨ ਵਰਕ ਦੇ ਨਾਲ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਇਹਦੇ 'ਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਫੁੱਲ ਫਰੰਟ ਮਿਲੂਗਾ। ਇਹ ਜਿਹੜਾ ਕਿ ਕੰਮ ਹੈ ਤੁਹਾਨੂੰ ਐਨ ਉੱਪਰ ਤੱਕ ਹੈਵੀ ਮਿਲੂਗਾ ਤੇ ਸੂਟ ਭਰਿਆ ਭਰਿਆ ਲੱਗੂਗਾ, ਠੀਕ ਹੈ ਜੀ। ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਦਾ ਕੰਮ, ਮਸ਼ੀਨ ਵਰਕ ਦੇ ਵਿੱਚ ਸ਼ੇਡ ਪਾ ਕੇ ਸ਼ੀਸ਼ੇ ਦਾ ਕੰਮ ਕੀਤਾ ਹੋਇਆ ਜੀ। ਬਾਜੂ ਦਾ ਕੰਮ ਵੀ ਬਹੁਤ ਸੋਹਣਾ ਜੀ, ਦੇਖੋ। ਬਾਜੂ ਦੇ ਉੱਪਰ ਇੱਕ ਫਲਾਵਰ ਰੱਖਿਆ ਕਿਉਂਕਿ ਸਾਰਾ ਵਿੱਚੋਂ ਹੈਵੀ ਹੋ ਗਿਆ ਸੀਗਾ, ਤੇ ਫਿਰ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਰੈਡੀ ਕਰਵਾ ਸਕਦੇ ਹੋ। ਇਹ ਜੀ ਸ਼ਿਮਰ ਦਾ ਫੈਬਰਿਕ ਹੈ, ਠੀਕ ਹੈ ਜੀ। ਤੇ ਇਹ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਤੇ ਜਿਵੇਂ ਅੱਜ ਕੱਲ੍ਹ ਹੁਣ ਜਿਵੇਂ ਗਰਮੀਆਂ ਦਾ ਸੀਜ਼ਨ ਆਊਗਾ ਅੱਗੇ, ਗਰਮੀਆਂ ਦੇ ਸੂਟ ਰੈਡੀ ਹੋਣਗੇ, ਤਾਂ ਤੁਸੀਂ ਉਹਦੇ ਵਾਸਤੇ ਵੀ ਡਿਜ਼ਾਈਨ ਇਹ ਰੈਡੀ ਕਰਵਾ ਸਕਦੇ ਹੋ। ਨਾਲ ਇਹਦੇ ਰੱਖਿਆ ਹੋਇਆ ਜੀ ਟਾਈ ਡਾਈ ਦੁਪੱਟਾ, ਤੇ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰ ਲਓ। ਨਾਲ ਆਪਾਂ ਨੇ ਕਿਨਾਰੀ ਲਾਈ ਹੋਈ ਹੈ, ਦੇਖੋ ਗੋਲਡਨ, ਬਹੁਤ ਹੀ ਪਿਆਰੀ, ਠੀਕ ਹੈ ਜੀ। ਜੇ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਇਹ ਵੀ ਆਰਡਰ ਕਰ ਸਕਦੇ ਹੋ ਤੇ ਪ੍ਰਾਈਸ ਤੁਹਾਨੂੰ WhatsApp ਦੇ ਉੱਪਰ ਦੱਸਾਂਗੇ ਜੀ। ਤੇ ਹਾਫ ਪੇਮੈਂਟ ਐਡਵਾਂਸ ਹੋਊਗੀ, ਹਾਫ ਸੂਟ ਰੈਡੀ ਹੋਣ ਤੋਂ ਬਾਅਦ। ਇਹ ਵੀ ਸੂਟ ਆਪਣਾ ਅਨਸਟਿਚ ਜਾਊਗਾ ਜੀ। ਦੇਖ ਲਓ, ਫੁੱਲ ਲੁੱਕ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਇਹ ਆਲ ਓਵਰ ਸੂਟ ਰੈਡੀ ਹੋਇਆ ਜੀ। ਇੱਕ ਤੁਹਾਨੂੰ ਇਹਦੇ ਨਾਲ ਦਾ ਮੈਚਿੰਗ ਸੂਟ ਦਿਖਾਉਂਦੇ ਆ। ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਡੀ ਏਜ ਦੇ ਹਿਸਾਬ ਨਾਲ ਤੁਸੀਂ ਮੈਚਿੰਗ ਪਾਉਣਾ ਚਾਹੁੰਦੇ ਹੋ। ਜਿਵੇਂ ਤਾਂ ਅੱਜ ਕੱਲ੍ਹ ਕੁੜੀਆਂ ਪਾਉਂਦੀਆਂ ਨੇ ਜ਼ਿਆਦਾ ਮੈਚਿੰਗ ਸੂਟ, ਤੇ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ। ਤੇ ਜਿਵੇਂ ਤੁਸੀਂ ਥੋੜ੍ਹੀ ਜਿਹੀ ਏਜ ਜ਼ਿਆਦਾ, ਫਿਰ ਤੁਸੀਂ ਆਲ ਓਵਰ ਲੈ ਲਓ, ਨਾਲ ਦੁਪੱਟਾ ਮੈਚਿੰਗ ਕਰ ਲਓ, ਠੀਕ ਹੈ। ਇਹ ਵੀ ਲਾਈਟ ਸੀ ਗ੍ਰੀਨ ਹੈ, ਉਹ ਥੋੜ੍ਹਾ ਜਿਹਾ ਫਰੋਜ਼ੀ ਟੋਨ ਦੇ ਵਿੱਚ ਆ ਗਿਆ ਸੀਗਾ। ਥੋੜ੍ਹਾ 19-21 ਦਾ ਹੀ ਫਰਕ ਹੈ, ਜ਼ਿਆਦਾ ਨਹੀਂ ਹੈਗਾ। ਡਿਜ਼ਾਈਨਿੰਗ ਸੇਮ ਹੈ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਕਰਿਆ ਹੋਇਆ ਇਹ ਵੀ ਆਪਾਂ ਨੇ same to same shimmer fabric ਦੇ ਉੱਪਰ ਕੀਤਾ ਹੋਇਆ ਤੇ ਇਹਦੇ ਨਾਲ ਸਲਵਾਰ ਕਹਿਣੀ ਸੀ। ਸਲਵਾਰ ਇਹਦੇ ਨਾਲ ਆਪਾਂ ਨੇ ਕਰੇਪ ਦੀ ਰੈਡੀ ਕੀਤੀ ਹੈ ਮੈਚਿੰਗ, ਤੇ ਉਹ ਤੁਹਾਨੂੰ ਆਲ ਓਵਰ ਸੂਟ ਦਿਖਾਇਆ ਸੀਗਾ, ਇਹ ਮੈਚਿੰਗ ਹੈ ਜੀ। ਤੇ ਤੁਹਾਨੂੰ ਮੈਚਿੰਗ ਵੀ ਦਿਖਾ ਦਿੰਨੇ ਆ, ਤੁਸੀਂ ਜਿਹੜਾ ਜਿਵੇਂ ਮਰਜ਼ੀ ਹੈ ਨਾ ਰੈਡੀ ਕਰਵਾ ਲਿਓ ਆਪਣੇ ਅਕੋਰਡਿੰਗ, ਵੀ ਤੁਸੀਂ ਕਿਵੇਂ ਦਾ ਪਾਉਣਾ ਪਸੰਦ ਕਰਦੇ ਹੋ। ਠੀਕ ਹੈ ਜੀ। ਦੁਪੱਟਾ ਸੇਮ ਟੂ ਸੇਮ ਹੈ ਦੋਨਾਂ ਦਾ, ਦੁਪੱਟੇ ਦੇ ਵਿੱਚ ਕੋਈ ਵੀ ਉਹ ਨਹੀਂ ਹੈਗਾ। ਠੀਕ ਹੈ ਜੀ। ਦੇਖ ਲਓ, ਇਹ ਸੂਟ ਤੁਹਾਨੂੰ ਜੇ ਪਸੰਦ ਹੈ ਸਕਰੀਨਸ਼ਾਟ ਲੈ ਲਿਓ ਤੇ ਆਰਡਰ ਦੇ ਸਕਦੇ ਹੋ। ਮੈਚਿੰਗ ਦਾ ਵੀ ਦੇਖ ਲਓ ਤੇ ਆਲ ਓਵਰ ਦਾ ਵੀ ਤੁਹਾਨੂੰ ਦਿਖਾਤਾ, ਜਿਵੇਂ ਤੁਹਾਨੂੰ ਠੀਕ ਲੱਗੇ ਜੀ ਉੱਦਾਂ ਆਪਾਂ ਰੈਡੀ ਕਰ ਦਾਂਗੇ। ਜੇ ਤੁਸੀਂ ਫੈਬਰਿਕ ਚੇਂਜ ਕਰਵਾਉਣਾ ਚਾਹੁੰਦੇ ਹੋ, ਫੈਬਰਿਕ ਵੀ ਚੇਂਜ ਕਰ ਦਾਂਗੇ। ਜਿਵੇਂ ਤੁਸੀਂ ਕਰੇਪ 'ਤੇ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਕਾਟਨ ਸਟੱਫ 'ਤੇ ਜਾਂ ਕਿਸੇ ਪਸ਼ਮੀਨਾ ਸਟੱਫ 'ਤੇ, ਠੀਕ ਹੈ ਜੀ, ਤੁਸੀਂ ਕਿਸੇ ਵੀ ਸਟੱਫ 'ਤੇ ਕਰਵਾਉਣਾ ਚਾਹੋਗੇ ਤਾਂ ਆਪਾਂ ਕਰ ਦਾਂਗੇ ਤੁਹਾਨੂੰ। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਹਾਂ ਜੀ ਕਾਫੀ ਕਲਰ ਦੇ ਵਿੱਚ। ਇਹ ਆਪਾਂ ਨੇ ਪਹਿਲਾਂ ਕਾਫੀ ਕੀਤਾ ਸੀਗਾ, ਮਤਲਬ ਕੱਲਾ ਸ਼ਰਟ ਦਾ ਕੰਮ, ਇਹਦਾ ਆਪਾਂ ਨੇ ਕੀਤਾ ਹੋਇਆ ਨਾਲ ਪੌਂਚਿਆਂ ਦਾ ਵੀ ਕੰਮ। ਠੀਕ ਹੈ ਜੀ। ਇਹ ਵੀ ਫੁੱਲ ਫਰੰਟ ਤੁਹਾਨੂੰ ਮਿਲ ਜੂਗਾ। ਇਹ ਆਪਾਂ ਨੇ ਪਹਿਲਾਂ ਗਰਮੀਆਂ ਦੇ ਵਿੱਚ ਡਿਜ਼ਾਈਨਿੰਗ ਕੀਤੀ ਸੀਗੀ। ਇਹ ਕਾਟਨ ਦੇ ਸੂਟ ਵੀ ਇਹਦੇ ਨਾਲ ਰੈਡੀ ਹੋਏ ਸੀਗੇ। ਠੀਕ ਹੈ। ਇਹ ਵੀ ਫੁੱਲ ਫਰੰਟ ਆਊਗਾ। ਇਹ ਆ ਗਿਆ ਜੀ ਪੌਂਚੇ ਦਾ ਕੰਮ, ਇਹ ਸੌਰੀ ਬਾਜੂ ਦਾ ਕੰਮ। ਬਾਜੂ ਦਾ ਵੀ ਕੰਮ ਤੁਹਾਨੂੰ ਹੈਵੀ ਮਿਲੂਗਾ। ਇਹ ਵਾਲਾ ਬਾਜੂ ਦਾ ਕੰਮ ਹੈ ਜੀ। ਇਹ ਆ ਗਿਆ ਜੀ ਪੌਂਚੇ ਦਾ ਕੰਮ। ਬਾਕੀ ਕਲਰ ਚੋਇਸ ਤੁਸੀਂ ਆਪਣੇ ਅਕੋਰਡਿੰਗ ਲਗਵਾ ਸਕਦੇ ਹੋ, ਜਿੱਦਾਂ ਤੁਹਾਨੂੰ ਹੈ ਨਾ ਠੀਕ ਲੱਗੇ ਉੱਦਾਂ ਤੁਸੀਂ ਕਲਰ ਲਗਵਾ ਸਕਦੇ ਹੋ। ਤੇ ਜੇ ਤੁਸੀਂ ਫਰੰਟ ਦਾ ਹੀ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਫਰੰਟ ਦਾ ਵੀ ਹੋ ਜਾਊਗਾ। ਠੀਕ ਹੈ ਜੀ। ਇਹਦੇ ਉੱਪਰ ਵੀ ਬਹੁਤ ਸੋਹਣਾ ਮਸ਼ੀਨ ਵਰਕ ਕੀਤਾ ਹੋਇਆ, ਦੇਖੋ। ਨਾਲ ਇਹਦੇ ਟਾਈ ਐਂਡ ਡਾਈ ਦੁਪੱਟਾ ਕੀਤਾ ਹੋਇਆ, ਲੈਸ ਦੀ ਫਿਨਿਸ਼ਿੰਗ ਰਹਿੰਦੀ ਹੈ ਹਜੇ, ਤੇ ਫਿਰ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਇਹਦੇ ਨਾਲ ਇਦਾਂ ਦਾ ਦੁਪੱਟਾ ਰੈਡੀ ਕੀਤਾ ਹੋਇਆ ਟਾਈ ਐਂਡ ਡਾਈ। ਠੀਕ ਹੈ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੇ ਜੇ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਦੇ ਸਕਦੇ ਹੋ। ਪਲੀਜ਼ ਕਾਲ ਨਾ ਕਰਿਓ, ਤੇ ਕਾਲ ਕਾਫੀ ਹੁੰਦੀਆਂ ਨੇ, ਫਿਰ ਚੱਕੀਆਂ ਵੀ ਨਹੀਂ ਜਾਂਦੀਆਂ ਇੰਨੀਆਂ ਕਾਲ। ਤੇ WhatsApp ਦੇ ਉੱਪਰ ਤੁਸੀਂ ਮੈਸੇਜ ਕਰ ਲਿਓ ਜੀ। ਤੇ ਤੁਸੀਂ ਦੱਸਿਓ ਜੀ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ, ਤੇ ਉਮੀਦ ਹੈ ਤੁਹਾਨੂੰ ਸਾਡੇ ਸੂਟ ਜ਼ਰੂਰ ਪਸੰਦ ਆਏ ਹੋਣਗੇ। ਤੇ ਜਲਦੀ ਆਪਾਂ ਤੁਹਾਡੇ ਲਈ ਗਰਮੀਆਂ ਵਾਲੇ ਸੂਟ ਵੀ ਲੈ ਕੇ ਆਉਂਦੇ ਹਾਂ ਤੇ ਜਲਦੀ ਆਪਾਂ ਵੀਡੀਓ ਪਾਵਾਂਗੇ ਜੀ। ਤੇ ਬਾਕੀ ਜੇ ਤੁਹਾਡੇ ਕੋਲ ਆਪਣੀ ਡਿਜ਼ਾਈਨਿੰਗ ਹੈਗੀ ਹੈ, ਤੁਸੀਂ ਆਪ ਵੀ ਡਿਜ਼ਾਈਨ ਸੂਟ ਕਰਵਾ ਸਕਦੇ ਹੋ। ਜੇ ਤੁਹਾਨੂੰ ਕੋਈ ਸਾਡਾ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਸਾਡਾ ਵੀ ਡਿਜ਼ਾਈਨ ਕਰਵਾ ਸਕਦੇ ਹੋ। ਠੀਕ ਹੈ। ਚਲੋ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ, ਤੇ ਤੁਸੀਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ। ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। Thank you, bye bye.